ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੋ ਵੱਡੀਆਂ ਖਬਰਾਂ ਦੇ ਬਾਰੇ ਦੱਸਾਂਗੇ। ਇੱਕ ਖਬਰ ਤੇ ਇਹ ਹੈ ਕਿ ਭਾਈ Amritpal Singh ਬਹੁਤ ਜਲਦ ਬਾਹਰ ਆਉਣ ਵਾਲੇ ਆ। ਕਿਉਂ ਬਾਹਰ ਆਉਣ ਵਾਲੇ ਆ, ਇਹ ਵੀਡੀਓ ਦੇਖੋਗੇ ਤਾਂ ਫਿਰ ਤੁਹਾਨੂੰ ਪਤਾ ਲੱਗੇਗਾ। ਤੇ ਦੂਸਰੀ ਖਬਰ ਇਹ ਕਿ ਕੇਂਦਰ ਸਰਕਾਰ ਨੇ Bagwantman ਨੂੰ ਬੜਾ ਵੱਡਾ ਝਟਕਾ ਦਿੱਤਾ ਵਾ। Bagwantman ਸਾਹਿਬ ਬਹੁਤ ਜ਼ਿਆਦਾ ਪਰੇਸ਼ਾਨ ਹੈਗੇ ਆ। ਵੀਰੋ, ਕਿਹੜਾ ਝਟਕਾ ਵਾ, ਇਹ ਅਸੀਂ ਦੋਨੇ ਤਫਸੀਲ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਸਤਿ ਸ੍ਰੀ ਅਕਾਲ ਦੋਸਤੋ, ਪੰਜਾਬ ਦੀ ਰਾਜਨੀਤੀ ਅਤੇ ਖੇਡ ਦੇ ਨਾਲ ਜੁੜੀਆਂ ਹੋਈਆਂ ਇਸ ਵੇਲੇ ਦੀਆਂ ਦੋ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹੋਏ ਹਾਂ।
ਸਤਿ ਸ੍ਰੀ ਅਕਾਲ।
ਸੋ ਵੀਡੀਓ ਨੂੰ ਅਖੀਰ ਤੱਕ ਦੇਖਣਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ। ਸਭ ਤੋਂ ਵੱਡੀ ਖਬਰ ਇਸ ਮੌਕੇ ਪਹਿਲਾਂ ਤਾਂ ਦੱਸਦੇ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਜੁੜੀ ਹੋਈ ਹੈ, ਜਿਨ੍ਹਾਂ ਨੂੰ ਕੇਂਦਰ ਵੱਲੋਂ ਵੱਡਾ ਝਟਕਾ, ਵੱਡਾ ਧੋਖਾ ਮਿਲਿਆ ਹੈ। ਜੇ ਦੋਸਤੋ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੈਰਿਸ ਦੇ ਵਿੱਚ ਜੋ ਓਲੰਪਿਕ ਚੱਲ ਰਿਹਾ ਉਸ ਦੇ ਵਿੱਚ ਪੰਜਾਬ ਦੀ ਹਾਕੀ ਟੀਮ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ ਜਾਣਾ ਸੀ, ਕਿਉਂਕਿ ਪੰਜਾਬ ਦੇ ਉੱਨੀ ਖਿਡਾਰੀ ਨੇ ਇਸ ਟੀਮ ਦੇ ਵਿੱਚ, ਪਰ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਸ ਟੂਰਨਾਮੈਂਟ ਦੇ ਵਿੱਚ ਜਾਣ ਤੋਂ, ਪੈਰਿਸ ਜਾਣ ਤੋਂ ਨਾ ਕਰ ਦਿੱਤੀ ਗਈ ਹੈ, ਇਨਕਾਰ ਕਰ ਦਿੱਤਾ ਗਿਆ।
ਹੂੰ
ਜਿਸ ਤੋਂ ਬਾਅਦ 'ਚ ਉਹਨਾਂ ਨੇ ਫੋਨ ਤੇ ਖਿਡਾਰੀਆਂ ਦੇ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਦਾ ਹੌਸਲਾ ਵਧਾਇਆ ਹੈ। ਦੋਸਤੋ, ਦੂਜੀ ਖਬਰ ਵੱਲ ਇਸ ਤੋਂ ਪਹਿਲਾਂ ਤੁਹਾਨੂੰ ਲੈ ਚੱਲੀਏ ਜੋ ਕਿ ਭਾਈ Amritpal Singh ਦੀ ਰਿਹਾਈ ਦੇ ਨਾਲ ਹੈ, ਜਿਸ ਦੇ ਬਾਰੇ ਵੱਡੀ ਖੁਸ਼ਖਬਰੀ ਕਹਿ ਸਕਦੇ ਹਾਂ ਉਹਨਾਂ ਦੇ ਸਮਰਥਕਾਂ ਦੇ ਲਈ ਸਾਹਮਣੇ ਆਈ ਹੈ।
ਹੂੰ
ਉੱਥੇ ਹੀ ਪੰਜਾਬ ਸਰਕਾਰ ਨੂੰ ਵੀ ਵੱਡਾ ਝਟਕਾ ਲੱਗਿਆ ਹੈ। ਪਰ ਉਸ ਤੋਂ ਪਹਿਲਾਂ ਤੁਹਾਨੂੰ ਲੈ ਚੱਲਦੇ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੇਂਦਰ ਸਰਕਾਰ ਵੱਲੋਂ ਉਹਨਾਂ ਦਾ ਪੈਰਿਸ ਦੌਰਾ ਰੱਦ ਕੀਤੇ ਜਾਣ ਤੋਂ ਬਾਅਦ ਜਦੋਂ ਖਿਡਾਰੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਸ ਮੌਕੇ ਕਿਹੋ ਜਿਹਾ ਮਾਹੌਲ ਸੀ, ਆਓ ਤੁਹਾਡੇ ਨਾਲ ਪਹਿਲਾਂ ਸ਼ੇਅਰ ਕਰਦੇ ਹਾਂ ਉਸ ਮੌਕੇ ਦੀ ਇਹ ਕਾਲ ਰਿਕਾਰਡਿੰਗ।
ਅੱਛਾ, ਤੇ ਅਭਿਸ਼ੇਕ ਵੀ ਔਰ ਤੁਸੀਂ ਵੀ ਇੱਕ ਇੱਕ ਦੋ ਵਾਰੀ ਪਤਾ ਨਹੀਂ ਐ ਹੋ ਗਿਆ ਕਿ ਰੋਂਗ ਟਾਈਮ ਤੇ ਤੁਸੀਂ ਬਾਹਰ ਬੈਠੇ ਸੀ।
ਹੂੰ
ਹਾਂ, ਕਿਉਂਕਿ ਦੋ ਦੋ ਪੈਨਲਟੀ ਕਾਰਨਰ ਤੁਹਾਡੇ ਬਿਨਾਂ ਲੈਣੇ ਪੈ ਗਏ ਨਾ।
Bagwantman ਸਾਹਿਬ ਪਰੇਸ਼ਾਨ ਬੜੇ ਆ,
ਹਾਂ, ਪਰ ਬਹੁਤ ਮੁਬਾਰਕ ਵਾਲੀ ਗੱਲ ਹੈ ਕਿ ਬਵੰਜਾ ਸਾਲਾਂ ਬਾਅਦ ਤੇ ਓਲੰਪਿਕ ਦੇ ਵਿੱਚ ਹਰਾਇਆ ਆਪਾਂ ਉਹਨਾਂ ਨੂੰ।
ਹੁਣ ਤੇ ਮੁਬਾਰਕਾਂ ਦੇ ਰਹੇ ਆ।
ਮੈਂ ਵੀ ਆਉਣਾ ਸੀ ਤੁਹਾਡੇ ਵਧਾ ਵਧਾਉਣ ਤੁਹਾਡੀਆਂ ਇੱਛਾਵਾਂ ਤੇ ਤੁਹਾਡੇ ਹੌਸਲੇ ਵਧਾਉਣ, ਪਰ ਮੈਨੂੰ ਆਉਣ ਹੀ ਨਹੀਂ ਦਿੱਤਾ, ਪੋਲੀਟੀਕਲ ਕਲੀਅਰੈਂਸ ਨਹੀਂ ਦਿੱਤੀ।
ਹੂੰ ਹੂੰ ਆਉਣ ਨਹੀਂ ਦਿੱਤਾ, ਮੰਨ ਗਏ ਐ।
ਅੱਜ ਅੱਜ ਰਾਤ ਨੂੰ ਅੱਜ ਰਾਤ ਨੂੰ ਆਉਣਾ ਸੀ ਅਸੀਂ, ਤਾਂ ਕਿ ਕੱਲ ਵਾਲੇ ਕੁਆਟਰ ਫਾਈਨਲ ਤੁਸੀਂ ਦੇਖ ਸਕਦੇ, ਤੁਹਾਡੇ ਨਾਲ ਰਹਿੰਦੇ, ਪਰ ਸੈਂਟਰ ਸਰਕਾਰ ਕਹਿੰਦੀ ਨਹੀਂ ਜਾ ਸਕਦੇ ਤੁਸੀਂ,
ਹੂੰ, ਇਜਾਜ਼ਤ ਹੀ ਨਹੀਂ ਮਿਲੀ Bagwantman ਨੂੰ।
ਤਾਂ ਤੁਹਾਡੇ ਕੋਲੇ ਪਹੁੰਚ ਨਹੀਂ ਸਕੂੰਗਾ ਮੈਂ। ਪਰ ਅਸੀਂ ਨਾਲ ਆ ਇੱਥੇ, ਇੱਕ ਇੱਕ ਮਿੰਟ, ਇੱਕ ਇੱਕ ਸਕਿੰਟ ਤੇ ਅਸੀਂ ਗੇਮ ਜਿਹੜੀ ਆ ਉਹ ਲਾਈਵ ਦੇਖਦੇ ਆ ਤੇ ਹਮੇਸ਼ਾ ਨਾਲ ਆ। ਕੱਲ ਵਾਲਾ ਕੁਆਟਰ ਫਾਈਨਲ ਜਿਹੜਾ, ਉਹਦੇ ਵਾਸਤੇ ਬਹੁਤ ਬਹੁਤ ਪਹਿਲਾਂ ਹੀ ਸ਼ੁਭਕਾਮਨਾਵਾਂ ਔਰ ਦਿਲ ਲਾ ਕੇ ਸੈਂਟਰ ਦੇ ਵਿੱਚ ਸੈਂਟਰ ਦੇ ਵਿੱਚੋਂ ਗੈਪ ਮਿਲ ਜਾਂਦੇ ਉਹਨਾਂ ਨੂੰ। ਕੱਲ ਬਹੁਤ ਗੈਪ ਮਿਲੇ ਨੇ ਆਸਟ੍ਰੇਲੀਆ ਵਾਲਿਆਂ ਨੂੰ। ਹਾਂ, ਸੈਂਟਰ ਵਾਲਾ ਪਾਸਾ ਥੋੜਾ ਜਿਹਾ ਆਲੇ ਦੁਆਲੇ ਤੋਂ, ਸਾਈਡ ਲਾਈਨ ਤੋਂ, ਲੈਫਟ ਤੇ ਰਾਈਟ ਤੋਂ ਕੋਈ ਪ੍ਰੋਬਲਮ ਨਹੀਂ, ਪਰ ਸੈਂਟਰ ਚੋਂ ਵੜਦੇ ਸੀ ਕੱਲ ਉਹ, ਹੈਨਾ?
Bagwantman ਸਾਹਿਬ ਦੱਸ ਰਹੇ ਪਲੇਅਰਾਂ ਨੂੰ।
ਸੋ ਕੋਚ ਸਾਹਿਬ ਮੈਨੂੰ ਲੱਗਦਾ ਸਮਝਾ ਵੀ ਰਹੇ ਸੀ ਇੱਕ ਡਿਊਰਿੰਗ ਬ੍ਰੇਕ ਨਾ। ਹਾਂ, ਸੋ ਮੈਂ ਇਕੱਲਾ ਇਕੱਲਾ ਕੀ ਚੀਜ਼ ਦੇਖਦਾ। ਤੇ ਤੁਸੀਂ ਗੋਲਡ ਲੈ ਕੇ ਆਉਣਾ ਹੈ ਤਾਂ ਤੁਹਾਨੂੰ ਏਅਰਪੋਰਟ ਤੇ ਲੈਣ ਆਵਾਂਗੇ ਅਸੀਂ, ਹੈਨਾ? ਤੇ ਕੋਈ ਗੱਲ ਨਹੀਂ, ਇਹਨਾਂ ਨੇ ਸਾਨੂੰ ਪਰਮਿਸ਼ਨ ਨਹੀਂ ਦਿੱਤੀ ਇੱਥੇ ਆਉਣ ਦੀ, ਕੋਈ ਗੱਲ ਨਹੀਂ, ਪਰ ਅਸੀਂ ਤੁਹਾਡੇ ਨਾਲ ਹੀ ਹਾਂ, ਮੈਂ ਸਮਝ ਲਓ ਨਾਲ ਹੀ ਹਾਂ, ਹੈਨਾ? ਬਹੁਤ ਬਹੁਤ ਬਾਕੀ ਅਭਿਸ਼ੇਕ ਨੂੰ, ਮਨਦੀਪ ਨੂੰ, ਗੁਰਜੰਟ ਨੂੰ, ਸ਼ਮਸ਼ੇਰ ਨੂੰ, ਹੈਨਾ, ਤੋਂ ਸ਼੍ਰੀਜੇਸ਼ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਹੌਸਲਾ ਵੀ ਵਧਾਇਓ ਤੇ ਕੱਲ ਵਾਸਤੇ good luck. Okay Harmanveer, okay okay, take care, good luck, good luck, good luck.
ਸੋ ਦੋਸਤੋ, ਤੁਹਾਡਾ ਕੀ ਕਹਿਣਾ, ਕੇਂਦਰ ਸਰਕਾਰ ਵੱਲੋਂ ਜੋ ਪੰਜਾਬ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਝਟਕਾ ਦਿੱਤਾ ਗਿਆ, ਇੱਕ ਧੋਖਾ ਦਿੱਤਾ ਗਿਆ, ਉਹਨਾਂ ਦਾ ਪੈਰਿਸ ਦੌਰਾ ਰੱਦ ਕਰ ਦਿੱਤਾ ਗਿਆ, ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਜ਼ਰੂਰ ਤੁਸੀਂ ਕਮੈਂਟ ਕਰ ਸਕਦੇ ਹੋ। ਤੇ ਆਓ ਤੁਹਾਨੂੰ ਹੁਣ ਲੈ ਚੱਲਦੇ ਹਾਂ ਅੱਜ ਦੀ ਦੂਜੀ ਵੱਡੀ ਖਬਰ ਵੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਵੱਲੋਂ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਦਸ ਸਾਥੀਆਂ ਤੇ ਐਨ ਐਸ ਏ ਲਗਾਈ ਗਈ ਸੀ, ਤੇ ਦੱਸ ਦਈਏ ਕਿ ਹੁਣ ਇਸ ਐਨ ਐਸ ਏ ਨੂੰ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਮਾਨਯੋਗ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਗਿਆ, ਜਿਸ ਦੇ ਵਿੱਚ ਕਿ ਹੁਣ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਪਾਰਟੀ ਬਣਾਇਆ ਗਿਆ ਅਤੇ ਮਾਨਯੋਗ ਹਾਈ ਕੋਰਟ ਨੇ ਅਠਾਈ ਅਗਸਤ ਤੱਕ ਦਾ ਸਮਾਂ ਦਿੱਤਾ ਹੈ।
ਹੂੰ
ਤੇ ਦੱਸ ਦਈਏ ਕਿ ਉੱਥੇ ਹੀ ਫਰੀਦਕੋਟ ਤੋਂ ਐਮਪੀ ਭਾਈ ਸਰਬਜੀਤ ਸਿੰਘ ਖਾਲਸਾ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਇਹ ਵੱਡਾ ਹੈਰਾਨੀਜਨਕ ਖੁਲਾਸਾ ਕੀਤਾ ਕਿ ਅਮਰੀਕਾ ਦੇ ਵਿੱਚ ਜੋ ਅਟਾਰਨੀ ਜਸਪ੍ਰੀਤ ਸਿੰਘ ਐਡਵੋਕੇਟ ਹਨ, ਉਹਨਾਂ ਵੱਲੋਂ ਲਗਾਤਾਰ ਜੋ ਅਮਰੀਕਾ ਦੀ ਸਰਕਾਰ ਹੈ ਉਸ ਦੇ ਨਾਲ ਸੰਪਰਕ ਕਰਕੇ ਪੀਐਮ ਦੁਆਰਾ ਭਾਰਤ ਸਰਕਾਰ ਤੇ ਦਬਾਅ ਬਣਾਇਆ ਜਾ ਰਿਹਾ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ। ਅਤੇ ਪਿਛਲੇ ਦਿਨੀ ਜਦੋਂ ਅਮਰੀਕਾ ਨੇ ਦਬਾਅ ਬਣਾਇਆ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ ਤੇ ਕਿਹਾ ਕਿ ਤੁਹਾਡੇ ਕੋਲ ਕੀ ਸਬੂਤ ਨੇ ਜਿਸ ਦੇ ਤਹਿਤ ਤੁਸੀਂ ਐਨ ਐਸ ਏ ਲਗਾਈ ਗਈ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ, ਤਾਂ ਤੁਸੀਂ ਉਹ ਸਬੂਤ ਪੇਸ਼ ਕਰੋ।
ਹੂੰ
ਤਾਂ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ ਭਾਈ ਸਰਬਜੀਤ ਸਿੰਘ ਖਾਲਸਾ ਨੇ ਉਹਨਾਂ ਦੀ ਰਿਹਾਈ ਦੇ ਬਾਰੇ ਇਹ ਖੁਲਾਸਾ ਕੀਤਾ ਹੈ ਕਿ ਅਮਰੀਕਾ ਦੀ ਸਰਕਾਰ ਨੂੰ ਭਾਰਤ ਸਰਕਾਰ ਨੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੀਆਂ ਕੁਝ ਫੋਟੋਆਂ ਭੇਜੀਆਂ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਸਾਥੀ ਪਿੱਛੇ ਹਥਿਆਰ ਲੈ ਕੇ ਖੜ੍ਹੇ ਨੇ। ਤਾਂ ਇਸ ਮੌਕੇ ਐਡਵੋਕੇਟ ਜਸਪ੍ਰੀਤ ਸਿੰਘ ਨੇ ਅਮਰੀਕਾ ਦੀ ਸਰਕਾਰ ਨੂੰ ਵੀ ਦੱਸਿਆ ਕਿ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕਰਦੇ ਹੋਏ ਅਮਰੀਕਾ ਇਹ ਦਬਾਅ ਪਾਵੇ ਕਿ ਇਹਨਾਂ ਦੇ ਵਿੱਚੋਂ ਕਿਹੜਾ ਹਥਿਆਰ ਗੈਰ ਕਾਨੂੰਨੀ ਹੈ, ਕਿਉਂਕਿ ਜਿੰਨੇ ਹਥਿਆਰ ਨੇ ਸਾਰਿਆਂ ਦੇ ਲਾਇਸੈਂਸ ਬਣੇ ਹੋਏ ਨੇ, ਤਾਂ ਜਿਸ ਨੇ ਲਾਇਸੈਂਸ ਬਣਵਾਇਆ ਹੁੰਦਾ ਆਪਣੀ ਸਿਕਿਉਰਿਟੀ ਦੇ ਲਈ ਉਹ ਹਥਿਆਰ ਕੋਲ ਰੱਖਦਾ।
ਹੂੰ
ਇਸ ਦੇ ਵਿੱਚ ਗਲਤ ਕੀ ਹੈ? ਇਹ ਖੁਲਾਸੇ ਕੀਤੇ ਗਏ ਨੇ ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ। ਇਸ ਦੇ ਬਾਰੇ ਤੁਹਾਡਾ ਕੀ ਕਹਿਣਾ, ਜਰੂਰ ਕਮੈਂਟ ਕਰਨਾ। ਉੱਥੇ ਹੀ ਵੱਡੀ ਅਪਡੇਟ ਆਈ ਹੈ ਕਿ ਕੁਝ ਹੀ ਦਿਨਾਂ ਦੇ ਵਿੱਚ ਭਾਈ Amritpal Singh ਦੀ ਰਿਹਾਈ ਹੋਣ ਵਾਲੀ ਹੈ।
ਅੰਮ੍ਰਿਤਪਾਲ ਬਹੁਤ ਛੇਤੀ ਜੇਲ੍ਹ ਤੋਂ ਬਾਹਰ ਆ ਰਿਹਾ, ਬਹੁਤ ਛੇਤੀ ਆ ਰਿਹਾ ਜੇਲ੍ਹ ਤੋਂ ਬਾਹਰ, ਕਿਉਂਕਿ ਉਹਦੇ ਖਿਲਾਫ ਜਿਹੜੇ ਐਨਐਸਏ ਲੱਗਿਆ ਹੋਇਆ ਉਹ ਖਤਮ ਹੋ ਜਾਣਾ।
ਸੋ ਦੋਸਤੋ, ਤੁਹਾਡਾ ਕੀ ਕਹਿਣਾ ਭਾਈ Amritpal Singh ਦੀ ਰਿਹਾਈ ਬਾਰੇ? ਕੀ ਇਹ ਰਿਹਾਈ ਜਲਦ ਹੋਣੀ ਚਾਹੀਦੀ ਹੈ ਜਾਂ ਫਿਰ ਨਹੀਂ? ਪੰਜਾਬ ਦੀ ਆਵਾਮ ਇਸ ਬਾਰੇ ਕੀ ਸੋਚਦੀ ਹੈ? ਯੈਸ ਜਾਂ ਨੋ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਦੀ ਇੱਕ ਵੀਡੀਓ ਜੋ ਕਿ ਪੁਰਾਣੀ ਹੈ, ਜਿਸ ਦੇ ਵਿੱਚ ਉਹਨਾਂ ਨੇ ਉਸ ਸਮੇਂ ਅੰਮ੍ਰਿਤ ਵੀ ਨਹੀਂ ਛਕਿਆ ਸੀ, ਕਿਉਂਕਿ ਉਸ ਤੋਂ ਬਾਅਦ ਜਦੋਂ ਉਹ ਵਾਪਸ ਪੰਜਾਬ ਆਏ ਸਨ ਤਾਂ ਉਸ ਮੌਕੇ ਉਹਨਾਂ ਨੇ ਅੰਮ੍ਰਿਤਪਾਨ ਕੀਤਾ ਸੀ, ਪਰ ਉਸ ਤੋਂ ਪਹਿਲਾਂ ਦੀ ਉਹਨਾਂ ਦੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਚਾਰ ਸੁਣ ਕੇ ਹਰ ਕੋਈ ਹੈਰਾਨ ਹੈ ਕਿ ਸਿੱਖੀ ਸਰੂਪ ਦੇ ਵਿੱਚ ਆਉਣ ਤੋਂ ਪਹਿਲਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਕਿਵੇਂ ਵਿਚਾਰ ਸਨ। ਤੇ ਨਾਲ ਹੀ ਭਾਈ ਦੀਪ ਸਿੱਧੂ ਦੀ ਵੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਖੁਲਾਸੇ ਕੀਤੇ ਸਨ ਕਿ ਔਖੇ ਸਮੇਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਅਤੇ ਹੋਰ ਸਿੰਘ ਹੀ ਉਹਨਾਂ ਦੇ ਨਾਲ ਖੜੇ ਸਨ। ਸੋ ਆਓ ਇਹ ਵੀਡੀਓਜ਼ ਵੀ ਤੁਹਾਡੇ ਸਨਮੁਖ ਰੱਖਦੇ ਹਾਂ।
ਅੰਮ੍ਰਿਤਪਾਲ ਵਰਗੇ ਆ ਬਾਈ ਦੁਬਈ ਬੈਠੇ ਆ, ਹੋਰ ਬਥੇਰੇ ਆਪਣੇ ਬੰਦੇ ਜਿਹੜੇ ਖੰਡੇ ਬਾਈ ਵਰਗੇ ਆ, ਹੋਰ ਮੈਂ ਬਹੁਤ ਬੰਦਿਆਂ ਦਾ ਨਾਂ ਲੈ ਸੇ। ਇਹਨਾਂ ਨੇ ਸਾਰਿਆਂ ਨੇ ਸਾਥ ਦਿੱਤਾ ਕਿਉਂਕਿ ਇਹਨਾਂ ਨੂੰ ਪਤਾ ਵੀ ਸੱਚ ਕਿੱਥੇ ਸੀ, ਇਹ ਤਾਂ ਸੱਚ ਦੇ ਨਾਲ ਖੜੇ ਆ।
ਜਿਹੜੀ ਇਹ ਕਹਿਣ ਨਾ ਵੀ ਅਸੀਂ ਦਿੱਲੀ ਨੂੰ ਲੌਕ ਕਰ ਦਿੱਤਾ ਤੇ ਦਿੱਲੀ ਦੇ ਅਸੀਂ ਉੱਤੇ ਚੜ੍ਹ ਕੇ ਬਹਿ ਗਏ, ਇੱਦਾਂ ਦੀ ਕੋਈ ਗੱਲ ਨਹੀਂ। ਹੌਲੀ ਹੌਲੀ ਉੱਥੇ ਲੰਗਰ ਸਾਰਾ ਕੁਝ ਸਾਰੀਆਂ ਚੀਜ਼ਾਂ ਦਾ ਪ੍ਰਬੰਧ ਹੋ ਗਿਆ ਤੇ ਜਥੇਬੰਦੀਆਂ ਸਟੇਜ 'ਤੇ ਬਹਿ ਗਈਆਂ। ਇਹਨਾਂ ਨੇ ਸਰਕਾਰ ਦੇ ਨਾਲ ਮੀਟਿੰਗਾਂ ਸ਼ੁਰੂ ਕਰਤੀਆਂ, ਜਿਹੜੀ ਕੋਈ ਵੀ ਮੀਟਿੰਗ ਇਹਨਾਂ ਦੀ ਇੱਕ ਵੀ ਪੋਜ਼ੀਟਿਵ ਖਬਰ ਨਹੀਂ ਲੈ ਕੇ ਆਈ, ਸਾਰੀਆਂ ਮੀਟਿੰਗਾਂ ਬੇਸਿੱਟਾ ਰਹੀਆਂ। ਮੀਟਿੰਗਾਂ ਤੋਂ ਬਾਅਦ ਜਾਣ ਕੇ ਤੁਸੀਂ ਕਿਸੇ ਵੀ ਆਗੂ ਦੀ ਇੰਟਰਵਿਊ ਸੁਣ ਲਓ, ਇਹ ਕਹਿੰਦੇ ਸੀ ਵੀ ਸਰਕਾਰ ਬਹੁਤ ਅੜੀਅਲ ਰਵੱਈਆ ਲਈ ਬੈਠੀ ਆ, ਠੀਕ ਹੈ, ਵੀ ਸਰਕਾਰ ਮੰਨਣਾ ਨਹੀਂ ਚਾਹੁੰਦੀ ਤੇ ਇਹ ਸੰਘਰਸ਼ ਨੂੰ ਅਸੀਂ ਹੋਰ ਤਿੱਖਾ ਕਰਾਂਗੇ। ਫਿਰ ਇਹਨਾਂ ਨੇ ਬਾਅਦ ਦੇ ਵਿੱਚ ਕੀ ਕੀਤਾ ਵੀ ਰੋਜ਼ ਸਾਡੀਆਂ ਉੱਥੋਂ ਪੰਜ ਸੱਤ ਪੰਜ ਸੱਤ ਜਿਹੜੀਆਂ ਲਾਸ਼ਾਂ ਸੀ ਪੰਜਾਬ ਨੂੰ ਆਉਣ ਲੱਗ ਪਈਆਂ। ਤੇ ਉਹਦੇ ਬਾਰੇ ਮੈਂ ਜਦੋਂ ਇੱਕ ਬੰਦੇ ਨਾਲ ਗੱਲ ਹੋਈ ਤੇ ਮੈਨੂੰ ਕਹਿੰਦਾ ਵੀ ਉਹ ਬਜ਼ੁਰਗ ਬੰਦੇ ਸੀ ਤੇ ਉਹ ਤੇ ਨੈਚੁਰਲ ਮੌਤ ਮਰੇ ਆ, ਹਨਾ। ਮਤਲਬ ਇਹੋ ਜਿਹੀਆਂ ਦਲੀਲਾਂ ਘੜੀਆਂ ਦੇ ਗਏ, ਜਿਹੜੇ ਬੰਦੇ ਉੱਥੇ ਜ਼ਹਿਰ ਖਾ ਕੇ ਵੀ ਮਰ ਗਏ, ਹਨਾ, ਉੱਥੇ ਕਈਆਂ ਨੇ ਆਤਮ ਹੱਤਿਆ ਕਰ ਲਈ। ਇਹ ਮਤਲਬ ਮੋਰਚਾ ਇੱਕ ਕਹਿੰਦੇ ਨੇ ਚੜ੍ਹਦੀ ਕਲਾ ਦਾ ਆਪਣਾ ਉੱਥੇ ਉੱਥੇ ਪਹਿਰਾ ਵਾ ਵੀ ਚੜ੍ਹਦੀ ਕਲਾ ਦਾ ਇੱਕ ਵਾਤਾਵਰਨ ਬਣਿਆ ਪਿਆ ਵਾ, ਤੇ ਇੱਕ ਪਾਸੇ ਇਹ ਵੀ ਸੱਚਾਈ ਆ ਵੀ ਲੋਕ ਉੱਥੇ ਸੁਸਾਈਡ ਕਰ ਰਹੇ, ਉੱਥੇ ਆਤਮ ਹੱਤਿਆ ਕਰ ਰਹੇ ਆ। ਮਤਲਬ ਇਹ ਜਿਹੜਾ ਨਾ ਇਹ ਜਿਹੜਾ ਇੱਕ ਨੈਰੇਟਿਵ ਆ ਨਾ ਵੀ ਉੱਥੇ ਚੜ੍ਹਦੀ ਕਲਾ ਬਹੁਤ ਸੀ, ਚੜ੍ਹਦੀ ਕਲਾ ਜ਼ਰੂਰ ਉੱਥੇ ਹੈਗੀ ਸੀ, ਇੱਕ ਸਿੱਖਾਂ ਦੇ ਵਿੱਚ ਬਹੁਤ ਚੜ੍ਹਦੀ ਕਲਾ ਸੀ, ਪਰ ਉੱਥੇ ਨਾਲ ਦੀ ਨਾਲ ਇੱਕ ਆਗੂਆਂ ਨੇ ਜਿਹੜਾ ਮੋਰਚੇ ਨੂੰ ਬਹੁਤ ਲੰਮਾ ਖਿੱਚ ਦਿੱਤਾ, ਇਹਦੀ ਨਿਰਾਸ਼ਾ ਵੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਹੈ।
ਹੁਣ ਇਹ ਇਹ ਮਸਲਾ ਬਾਅਦ ਦੇ ਵਿੱਚ ਇੱਥੋਂ ਤੱਕ ਵੱਧ ਗਿਆ ਵੀ ਉੱਥੋਂ ਰੋਜ਼ ਅਸੀਂ ਪੰਜ ਸੱਤ ਪੰਜ ਸੱਤ ਲਾਸ਼ਾਂ ਸਾਡੀਆਂ ਘਰ ਆਉਂਦੀਆਂ ਸੀ ਤੇ ਇਹ ਆਗੂਆਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ। ਸ਼ਾਮਾਂ ਨੂੰ ਇਹ ਹੋਟਲ 'ਚ ਜਾ ਕੇ ਬੈਠ ਜਾਂਦੇ ਸੀ ਆਪਣੇ 'ਚ, ਸਵੇਰੇ ਆਉਂਦੇ ਸੀ ਦਸ ਗਿਆਰਾਂ ਵਜੇ ਪੱਗਾਂ ਪੁੱਗਾਂ ਬੰਨ੍ਹ ਕੇ ਤੇ ਆਣ ਕੇ ਇੱਕ ਦੋ ਪ੍ਰੈਸ ਕਾਨਫਰੰਸ ਕੀਤੀਆਂ। ਨਾ ਅੱਜ ਤੱਕ ਕੋਈ ਆਗੂ ਜਿਹੜਾ ਸੀ ਇਹ ਕਿਸੇ ਦੀ ਟਰਾਲੀ 'ਚ ਆਇਆ, ਹੂੰ ਨਾ ਕੋਈ ਆਗੂ ਜਿਹੜਾ ਸੀ। ਆ ਰਹੀ ਆਵਾਜ਼ ਬਾਈ ਜੀ? ਬਾਈ ਜੀ ਆਵਾਜ਼ ਆ ਰਹੀ ਹੈ ਤਾਂ ਦੱਸਿਓ, ਕੋਈ ਲਿਖ ਕੇ ਦੱਸਿਓ ਵੀ ਆ ਰਹੀ ਹੈ, ਕਿਉਂਕਿ ਵਿੱਚੇ ਮੈਸੇਜ ਆਈ ਜਾਂਦੇ, ਆਵਾਜ਼ ਨਹੀਂ ਆ ਰਹੀ। ਫਿਰ ਨਾ ਆਗੂਆਂ ਨੇ ਆਗੂਆਂ ਲਈ ਇੱਕ ਜਿੱਦਾਂ ਨਾ ਰੂਟੀਨ ਪ੍ਰੈਕਟਿਸ ਬਣ ਗਈ ਵੀ ਜਿਵੇਂ ਉਹਨਾਂ ਨੂੰ ਕਿਉਂਕਿ ਫਾਇਦਾ ਹੋ ਰਿਹਾ ਸੀ, ਪੈਸਾ ਜਥੇਬੰਦੀਆਂ ਕੋਲ ਬਥੇਰਾ ਆ ਰਿਹਾ ਸੀ, ਲੰਗਰ ਕੋਈ ਇਹਨਾਂ ਨੇ ਲਾਇਆ ਨਹੀਂ, ਖਰਚਾ ਕੋਈ ਇਹਨਾਂ ਨੇ ਕੀਤਾ ਨਹੀਂ, ਤੇ ਪੈਸਾ ਇੱਕ ਕਿਸਮ ਦਾ ਬਹੁਤ ਜ਼ਿਆਦਾ ਪੈਸਾ ਆ ਰਿਹਾ ਸੀ। ਤੇ ਜਿਹੜੇ ਆਗੂ ਸਨ ਵੈਸੇ ਵੀ ਇਹਨਾਂ ਕੋਲ ਏਡੇ ਵੱਡੇ ਸੰਘਰਸ਼ ਨੂੰ ਮੈਨੇਜ ਕਰਨ ਦਾ ਜਾਂ ਲੀਡ ਕਰਨ ਦਾ ਕੋਈ ਖਾਸ ਤਜਰਬਾ ਨਹੀਂ ਸੀ ਹੈਗਾ। ਹੂੰ ਮੈਂ ਇਹ ਨਹੀਂ ਕਹਿੰਦਾ ਵੀ ਦੂਜੀਆਂ ਧਿਰਾਂ ਕੋਲ, ਦੀਪ ਸਿੱਧੂ ਹੋਣਾਂ ਕੋਲ ਜਾਂ ਲੱਖੇ ਹੋਣਾਂ ਕੋਲ ਤਜਰਬਾ ਹੈ, ਪਰ ਲੱਖੇ ਹੋਣਾਂ ਦੇ ਵਿੱਚ ਜਾਂ ਦੀਪ ਸਿੱਧੂ ਹੋਣਾਂ 'ਚ ਜਿਹੜੀ ਸਪਿਰਿਟ ਸੀ ਉਹ ਆਗੂਆਂ ਦੇ ਵਿੱਚ ਸਪਿਰਿਟ ਉਹ ਨਹੀਂ ਸੀ ਹੈਗੀ। ਇਹਨਾਂ ਕੋਲ ਤਜਰਬਾ ਵੀ ਨਹੀਂ ਸੀ ਹੈਗਾ। ਤਜਰਬਾ ਇਹ ਕਹੀ ਜਾਂਦੇ ਨੇ ਸਾਡੇ ਕੋਲ ਚਾਲੀ ਸਾਲ ਦਾ ਤਜਰਬਾ, ਪੰਜਾਹ ਸਾਲ ਦਾ। ਪਿਛਲੇ ਪੰਜਾਹਾਂ ਸਾਲਾਂ ਦੇ ਵਿੱਚ ਕਿਸੇ ਆਗੂ ਦੀ ਤੁਸੀਂ ਇੱਕ ਪ੍ਰਾਪਤੀ ਗਿਣਾ ਦਿਓ ਵੀ ਹਾਂ ਵੀ ਇਸ ਆਗੂ ਨੇ ਸਾਡੀ ਕੌਮ ਨੂੰ, ਸਾਡੀ ਕਿਸਾਨੀ ਨੂੰ ਆਹ ਚੀਜ਼ ਲੈ ਕੇ ਦਿੱਤੀ ਹੈ ਤੇ ਅਸੀਂ ਇਸ ਆਗੂ ਨੂੰ ਤਾਂ ਕਰਕੇ ਵੀ ਇਹ ਤਕਰੀਬਨ ਬੰਦੇ ਕਦੇ ਬਾਦਲਾਂ ਦੇ ਨਾਲ ਤੁਰੇ ਫਿਰਦੇ ਸੀ, ਕੋਈ ਕੈਪਟਨ ਦੇ ਨਾਲ ਤੁਰਿਆ ਫਿਰਦਾ ਸੀ। ਰਾਜਨੀਤਿਕ ਬੰਦੇ ਕਹਿੰਦੇ ਸੀ ਅਸੀਂ ਮੋਰਚੇ 'ਚ ਵਾੜਨੇ ਨਹੀਂ। ਬਾਅਦ 'ਚ ਨਾ ਜੋਗਿੰਦਰ ਯਾਦਵ ਵੀ ਜਿਹਦਾ ਕਿਸਾਨੀ ਨਾਲ ਕੋਈ ਵਾਹ ਵਾਸਤਾ ਨਹੀਂ, ਉਹਨੂੰ ਬਿਠਾ ਲਿਆ। ਹੁਣ ਜਿਹੜਾ ਜੋਗਿੰਦਰ ਯਾਦਵ ਬੰਦਾ ਹੈ, ਇਹਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸੰਘਰਸ਼ ਜਿਹੜੇ ਆ ਫੇਲ ਕਰਾਏ ਆ। ਇਹ ਸਰਕਾਰ ਤੇ ਜਿਹੜੇ ਸੰਘਰਸ਼ ਕਰਨ ਵਾਲੇ ਲੋਕਾਂ ਦੇ ਵਿੱਚ ਇੱਕ ਮੀਡੀਏਟਰ ਬਣ ਜਾਂਦਾ, ਵਿਚੋਲਾ ਬਣ ਜਾਂਦਾ ਹੈ। ਹੂੰ ਉਹਦੇ ਨਾਲ ਹੁੰਦਾ ਕੀ ਹੈ ਵੀ ਇਹ ਬੰਦਾ ਜਿਹੜਾ ਨਾ ਇਹਦੇ ਇੱਧਰਲੇ ਬੰਨੇ ਜਥੇਬੰਦੀਆਂ ਨੂੰ ਡਰਾਈ ਜਾਂਦਾ ਹੈ, ਦੂਜੇ ਬੰਨੇ ਜਿਹੜਾ ਵਾ ਸਰਕਾਰ ਨੂੰ ਕਹੀ ਜਾਂਦਾ ਵੀ ਇੱਥੇ ਆਹ ਕੁਛ ਹੋ ਰਿਹਾ, ਉੱਥੇ ਆਹ ਕੁਛ ਹੋ ਰਿਹਾ, ਤੇ ਕਨਫਿਊਜ਼ਨ ਵਿੱਚ ਬੰਦਾ ਇਹ ਕ੍ਰੀਏਟ ਕਰਦਾ ਹਮੇਸ਼ਾ ਹੀ। ਇਹ ਅੱਜ ਨਹੀਂ, ਇਹਦਾ ਇਹਦਾ ਪੁਰਾਣਾ ਇਹਦੀ ਹਿਸਟਰੀ ਆ ਪੂਰੀ ਇਸ ਬੰਦੇ ਦੀ। ਹੂੰ ਤੇ ਇਹਨੇ ਕੀ ਕੀਤਾ ਵੀ ਜਦੋਂ ਇੱਕ ਕਿਸਮ ਦਾ ਇਹ ਡੈਡਲੌਕ ਜਾਂ ਕ੍ਰੀਏਟ ਕ੍ਰੀਏਟ ਹੋ ਗਿਆ ਵੀ ਸਰਕਾਰ ਇੱਥੇ ਲੰਗਰ ਚੱਲਦੇ ਆ, ਲੋਕ ਲੰਗਰ ਛਕਦੇ ਆ, ਕੋਈ ਪਿੰਡੋਂ ਜਾ ਰਿਹਾ, ਕੋਈ ਆ ਰਿਹਾ, ਸਾਰਾ ਕੁਝ ਚੱਲ ਰਿਹਾ ਹਨਾ, ਉੱਥੇ ਇੱਕ ਮੇਲੇ ਜਿਹੇ ਕਿਸਮ ਦਾ ਮਾਹੌਲ ਬਣ ਗਿਆ। ਤੇ ਪੰਜ ਸੱਤ ਬੰਦੇ ਪੰਜ ਸੱਤ ਬੰਦੇ ਰੋਜ਼ ਆਪਣੇ ਕੋਈ ਐਕਸੀਡੈਂਟ 'ਚ, ਕੋਈ ਵੈਸੇ ਠੰਡ ਦੇ ਨਾਲ ਹਨਾ, ਕਿ ਇਹਨਾਂ ਨੇ ਇਹ ਵੀ ਦਾਅਵਾ ਕੀਤਾ ਬਜ਼ੁਰਗ ਸੀ ਤਾਂ ਮਰ ਗਏ, ਤੇ ਮੈਂ ਕਿਹਾ ਆਗੂ ਵੀ ਬਜ਼ੁਰਗ ਆ, ਆਗੂ ਕਿਉਂ ਨਹੀਂ ਮਰ ਗਏ ਠੰਡ ਦੇ ਵਿੱਚ? ਫਿਰ ਆਗੂਆਂ ਨੂੰ ਵੀ ਮਰ ਜਾਣਾ ਚਾਹੀਦਾ ਹੈ ਕਦੇ ਨੂੰ ਵੀ ਇੰਨੀਆਂ ਇੰਨੀਆਂ ਚੋਂ ਇੱਕ ਅੱਧਾ ਤੇ ਮਰਦਾ ਜੇ ਠੰਡ ਲੱਗਦੀ ਸੀ। ਤੇ ਇਹ ਇਹਨਾਂ ਬੰਦਿਆਂ ਨੇ ਇਹ ਮਤਲਬ ਕਮੀਨਗੀ ਦੀ ਹੱਦ ਇਸ ਤਰੀਕੇ ਤੱਕ ਹੋ ਗਈ ਵੀ ਹਰ ਚੀਜ਼ ਨੂੰ ਜਸਟੀਫਾਈ ਕਰਨ ਲੱਗ ਪਏ ਬਾਅਦ 'ਚ। ਹੂੰ।
ਨੌਜਵਾਨਾਂ ਨੂੰ ਸਟੇਜ ਤੇ ਚੜ੍ਹਨ ਤੋਂ ਮਨਾ ਕਰ ਦਿੱਤਾ। ਲੱਖੇ ਸਿਧਾਣੇ ਨੇ ਕੋਈ, ਚਲੋ ਦੀਪ ਸਿੱਧੂ ਨਾਲ ਇਹਨਾਂ ਦੀ ਲੱਗਦੀ ਲੱਗਦੀ ਵੀ ਪਤਾ ਨਹੀਂ ਕਿਹੜੀ ਗੱਲ ਤੋਂ ਆ, ਇਹ ਵੀ ਗੱਲ ਦਾ ਕੋਈ ਅਜੇ ਤੱਕ ਪਤਾ ਨਹੀਂ ਲੱਗਾ ਵੀ ਜੇ ਤੁਹਾਨੂੰ ਅਗਲਾ ਬੰਦਾ ਕੋਈ ਕ੍ਰਿਟੀਸਾਈਜ਼ ਕਰਦਾ ਹੈ ਤੇ ਤੁਹਾਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ ਵੀ ਤੁਸੀਂ ਹਜ਼ਾਰਾਂ ਲੱਖਾਂ ਦੇ ਇਕੱਠ ਨੂੰ ਲੀਡ ਕਰ ਰਹੇ ਜੋ, ਤੇ ਲੱਖਾਂ ਦਾ ਇਕੱਠ ਤੁਹਾਡੇ ਭੇਡਾਂ ਨਹੀਂ ਨਾ ਹੈਗਾ ਉੱਥੇ, ਉਹ ਤੁਹਾਡੀਆਂ ਉਹ ਤੁਹਾਡੀ ਮਤਲਬ ਤੁਹਾਡੇ ਹੁਕਮ ਸੁਣਨ ਤੇ ਨਹੀਂ ਆਇਆ। ਜਿੰਨਾ ਚਿਰ ਤੁਸੀਂ ਉਹਨਾਂ ਨੂੰ ਰਿਪਰੈਜ਼ੈਂਟ ਕਰੋਗੇ ਸਹੀ ਤਰੀਕੇ ਦੇ ਨਾਲ, ਓਨਾ ਚਿਰ ਉਹ ਤੁਹਾਡੇ ਪਿੱਛੇ ਤੁਰੇ ਫਿਰਨਗੇ। ਜਿੱਦਣ ਤੁਸੀਂ ਨਹੀਂ ਕਰੋਗੇ, ਉੱਦਣ ਇਹ ਇਹ ਉਹ ਲੋਕ ਬਾਗੀ ਹੋਣਗੇ। ਤੇ ਇਹ ਸੱਚਾਈ ਆ ਵੀ ਜਿੰਨਾ ਜਿਹੜਾ ਐਡਾ ਵੱਡਾ ਹਜੂਮ ਹੈ ਨਾ, ਇਹਨੂੰ ਤੁਸੀਂ ਚੈਨਲਾਈਜ਼ ਕਰਨ ਵਾਸਤੇ ਤੁਹਾਡੇ ਕੋਲ ਤਜਰਬਾ ਵੀ ਬਹੁਤ ਚਾਹੀਦਾ, ਤੇ ਤੁਹਾਡੇ ਕੋਲ ਤੁਹਾਨੂੰ ਇੱਕ ਤੁਸੀਂ ਡੋਮੀਨੈਂਟ ਧਿਰ ਹੋਵੋ ਤੇ ਇਹਨਾਂ ਜਿਹੜਾ ਵਾ ਜਿਹੜਾ ਇਕੱਠ ਚੈਨਲਾਈਜ਼ ਹੋ ਸਕਦਾ। ਇਹਨਾਂ ਆਗੂਆਂ ਦੇ ਕੋਲ ਤਜਰਬਾ ਤੇ ਮਤਲਬ ਤੁਹਾਨੂੰ ਦੱਸ ਹੀ ਦਿੱਤਾ ਵੀ ਕਿੰਨਾ ਕੁ ਵਾ। ਇਹਨਾਂ ਆਗੂਆਂ ਨੇ ਕੀ ਕੀਤਾ ਵੀ ਗੌਰਮੈਂਟ ਨਾਲ ਜਿਹੜੀਆਂ ਮੀਟਿੰਗਾਂ ਕੀਤੀਆਂ ਸੀ ਨਾ, ਤੇ ਗੌਰਮੈਂਟ ਇਹਨਾਂ ਨੂੰ ਧਮਕਾ ਕੇ ਕੱਢਦੀ ਸੀ ਅੰਦਰੋਂ। ਹਾਲਾਂਕਿ ਇਹਨਾਂ ਪਿੱਛੇ ਲੱਖਾਂ ਬੰਦਾ ਦਿੱਲੀ ਬੈਠਾ, ਪਰ ਫਿਰ ਵੀ ਇਹ ਗੌਰਮੈਂਟ ਕੋਲੋਂ ਡਰਦੇ ਨੇ। ਫਿਰ ਆ ਜਾ ਕੇ ਜੋ ਗੱਲਾਂ ਹੋਈਆਂ, ਠੀਕ ਹੈ, ਇਹਨਾਂ ਨੇ ਨਾ ਛੱਬੀ ਜਨਵਰੀ ਦੀ ਕਾਲ ਦੇ ਦਿੱਤੀ ਵੀ ਅਸੀਂ ਛੱਬੀ ਜਨਵਰੀ ਨੂੰ ਜਿਹੜਾ ਵਾ ਆਪਣਾ ਮਾਰਚ ਕਰਾਂਗੇ ਦਿੱਲੀ ਦੇ ਅੰਦਰ, ਤੇ ਮਾਰਚ ਤਿਰੰਗੇ ਲਾ ਕੇ ਕਰਾਂਗੇ। ਪਹਿਲੀ ਤੇ ਗੱਲ ਇਹ ਹੈ ਵੀ ਜਿਹੜਾ ਤਿਰੰਗਾ ਲਾਉਣਾ ਮਾਰਚ ਦੇ ਵਿੱਚ, ਉਹ ਸਿੱਧਾ ਸਿੱਧਾ ਇਹਨਾਂ ਦੇ ਡਰ ਦਾ ਪ੍ਰਗਟਾਵਾ ਸੀ ਵੀ ਦੇਖੋ ਜੀ ਅਸੀਂ ਤੁਹਾਡੇ ਹੀ ਆ, ਅਸੀਂ ਕੋਈ ਬੇਗਾਨੇ ਨਹੀਂ ਆ। ਬਾਰ-ਬਾਰ ਇਹਨਾਂ ਚੀਜ਼ਾਂ ਨੂੰ ਜਸਟੀਫਾਈ ਕਰੀ ਜਾਂਦੇ ਸੀ। ਉਹ ਕਹਿ ਦਿੰਦੇ ਸੀ ਤੁਸੀਂ ਅੱਤਵਾਦੀ ਆ, ਤੇ ਇਹ ਕਹਿੰਦੇ ਸੀ ਵੀ ਨਹੀਂ ਅਸੀਂ ਅੱਤਵਾਦੀ ਨਹੀਂ ਹੈਗੇ। ਮਤਲਬ ਜਿੱਦਾਂ ਇਹਨਾਂ ਦੇ ਕਹਿਣ ਦੇ ਨਾਲ ਉਹਨਾਂ ਸੁਣ ਲੈਣੀ ਹੈ, ਹਨਾ। ਇਹ ਇਹ ਕੰਮ ਸੀ ਏ ਏ ਦੇ ਵਿੱਚ, ਐਨ ਆਰ ਸੀ ਦੇ ਵਿੱਚ ਮੁਸਲਮਾਨਾਂ ਨੇ ਕਰਕੇ ਵੇਖ ਲਿਆ, ਇਹ ਕੰਮ ਸਾਰਿਆਂ ਨੇ ਕਰਕੇ ਵੇਖ ਲਿਆ ਨੈਸ਼ਨਲਿਜ਼ਮ ਦਾ। ਆਪਣੇ ਆਪ ਨੂੰ ਵਧੀਆ ਨੈਸ਼ਨਲਿਸਟ, ਆਪਣੇ ਆਪ ਨੂੰ ਜਿਹੜਾ ਵਾ ਦੇਸ਼ ਭਗਤ ਸਾਬਤ ਕਰਕੇ ਕਿਸੇ ਦਾ ਕੋਈ ਇਸ ਚੱਕਰ 'ਚ ਬਚਾਅ ਨਹੀਂ ਹੋਇਆ, ਸਾਰਿਆਂ ਨੂੰ ਬਰਾਬਰ ਦੇ ਛਿੱਤਰ ਪਏ ਆ। ਸੋ ਇਹ ਕਰਕੇ ਇਹ ਵੀ ਇੱਕ ਇਹਨਾਂ ਦਾ ਪੈਤਰਾ ਸੀ ਵੀ ਸ਼ਾਇਦ ਸਰਕਾਰ ਇੱਦਾਂ ਸਾਡੇ ਤੇ ਸਖਤੀ ਨਾ ਕਰੂਗੀ ਜੇ ਅਸੀਂ ਆਹ ਝੰਡੇ ਲਾ ਕੇ ਤੁਰੇ ਫਿਰਾਂਗੇ, ਹਨਾ। ਇਹਨਾਂ ਨੇ ਨੌਜਵਾਨਾਂ ਨੂੰ ਉੱਥੇ ਕਨਫਿਊਜ਼ਨ ਵੀ ਕ੍ਰੀਏਟ ਹੋਈ। ਇਹਨਾਂ ਨੂੰ ਪਤਾ ਸੀ ਵੀ ਜਿਹੜੇ ਪੰਜਾਬ ਤੋਂ ਬਹੁਤ ਵੱਡੀ ਪੱਧਰ ਤੇ ਕਿਸਾਨ ਇਹ 'ਚ ਆਏ ਆ ਨਾ, ਉਹ ਕਿਸਾਨਾਂ ਦੇ ਵਿੱਚ ਇਹ ਕਨਫਲਿਕਟ ਪੈਦਾ ਕਰੂਗੀ ਚੀਜ਼ ਵੀ ਤਿਰੰਗੇ 'ਚ ਚੋਣ ਕਰਨੀ ਕਿ ਨਿਸ਼ਾਨ ਸਾਹਿਬ ਦੇ ਵਿੱਚ ਚੋਣ ਕਰਨੀ ਹੈ। ਤੇ ਇਸ ਗੱਲ ਨੇ ਕਨਫਲਿਕਟ ਪੈਦਾ ਕੀਤਾ ਵੀ ਬਹੁਤ ਵੱਡਾ। ਉਹਦੇ 'ਚ ਹੋਇਆ ਕਿ ਵੀ ਮਿਕਸਡ ਓਪੀਨੀਅਨ ਜਿਹੀ ਹੋ ਗਈ ਲੋਕਾਂ ਦੀ। ਚਲੋ ਲੋਕਾਂ ਨੇ ਸੋਚਿਆ ਵੀ ਯਾਰ ਇੰਨੀ ਇਹਨਾਂ ਦੀ ਮੰਨਣ ਡਏ ਆ, ਵੀ ਤਿਰੰਗਾ ਵੀ ਲਾ ਲਾਂਗੇ, ਕੋਈ ਗੱਲ ਨਹੀਂ, ਜਿੰਨਾ ਲਾਉਣਾ ਸੀ ਲਾ ਲਿਆ, ਜਿੰਨਾ ਨਹੀਂ ਲਾਉਣਾ ਸੀ ਨਹੀਂ ਲਾਇਆ। ਹੂੰ ਫਿਰ ਇਹਨਾਂ ਨੇ ਕਿਹਾ, ਸਾਰੇ ਆਗੂਆਂ ਦੇ ਬਿਆਨ ਆਏ ਵੀ ਅਸੀਂ ਦਿੱਲੀ ਦੇ ਵਿੱਚ ਵੜਾਂਗੇ। ਇਹ ਰਜਿੰਦਰ ਆ ਇੱਕ ਉਹ ਚੂਚਾ ਜਿਹਾ ਕੀ ਉਹ ਮਤਲਬ ਬਹੁਤ ਜ਼ਿਆਦਾ ਬਕਵਾਸ ਕਰਦਾ ਸਟੇਜਾਂ ਚੜ੍ਹ ਕੇ ਕਾਮਰੇਡ, ਉਹ ਕਹਿੰਦਾ ਵੀ ਮੈਂ ਤਾਂ Modi ਦੀ ਛਾਤੀ ਤੇ ਟਰੈਕਟਰ ਚੜਾਉਣਾ। ਇਹ ਇਹਨਾਂ ਦੀਆਂ ਸਪੀਚਾਂ ਨੇ ਪਈਆਂ ਸਾਰਿਆਂ ਦੀਆਂ। ਇਹਨਾਂ ਨੇ ਕਿਹਾ ਵੀ ਲਾਲ ਕਿਲ੍ਹੇ ਤੇ ਜਾਣਾ ਹੈ, ਹੈਂ। ਕੋਈ ਬੰਦਾ ਕਹਿੰਦਾ ਵੀ ਸਾਨੂੰ ਗੋਲੀਆਂ ਮਾਰ ਦੇਣਗੇ, ਅਸੀਂ ਦਿੱਲੀ ਦੇ ਅੰਦਰ ਵੜਨਾ ਵੜਨਾ, ਰਿੰਗ ਰੋਡ ਤੇ ਮਾਰਚ ਕਰਨਾ ਹੀ ਕਰਨਾ ਹੈ, ਤੇ ਇਹ ਦਿੱਲੀ ਨੂੰ ਅਸੀਂ ਦੱਸਾਂਗੇ ਵੀ। ਇੱਕ ਜਿਹੜਾ ਸੁਰਜੀਤ ਸਿੰਘ ਫੂਲ ਹੈ, ਉਹ ਕਹਿੰਦਾ ਵੀ ਅਸੀਂ Modi ਦੀ ਜਿਹੜੀ ਹੈ ਕੁਰਸੀ ਖਿੱਚ ਲੈਣੀ ਉਹਦੇ ਥੱਲਿਓਂ। ਵੀ ਇਹ ਤੇ ਕਹਿੰਦਾ ਬਿੱਲ ਦੀ ਗੱਲ ਨਹੀਂ ਹੈਗੀ, ਛੱਬੀ ਨੂੰ ਕਹਿੰਦਾ ਜੇ ਬਿੱਲ ਨਾ ਨਾ ਵਾਪਸ ਕੀਤੇ ਛੱਬੀ ਤੱਕ ਤੇ Modi ਦੀ ਕੁਰਸੀ ਉਹਦੇ ਪੈਰਾਂ ਥੱਲਿਓਂ ਕਹਿੰਦਾ ਕੱਢ ਲੈਣੀ ਅਸੀਂ। ਹੂੰ ਮਤਲਬ ਏਡੀਆਂ ਵੱਡੀਆਂ ਧਮਕੀਆਂ ਹਕੂਮਤ ਨੂੰ ਇਹ ਦੇ ਰਹੇ ਸੀ, ਤੇ ਨੌਜਵਾਨਾਂ ਨੂੰ ਜਦੋਂ ਪਿੰਡੋਂ ਇਹ ਸੱਦ ਰਹੇ ਸੀ, ਇਹਨਾਂ ਨੇ ਇਹ ਕਿਹਾ ਵੀ ਜੇ ਤੁਸੀਂ ਪੰਜਾਬ 'ਚ ਬੈਠੇ ਰਹੇ ਨਾ ਤੇ ਤੁਸੀਂ ਜਾਨਵਰ ਜੋ।
ਜੇ ਤੁਸੀਂ ਪੰਜਾਬ 'ਚ ਬੈਠੇ ਰਹੇ ਤਾਂ ਤੁਸੀਂ ਜਾਨਵਰ ਜੋ, ਜੇ ਤੁਸੀਂ ਇੱਥੇ ਨਾ ਆਏ ਤੇ। ਹੂੰ ਤੇ ਅਖੀਰ ਹੋਇਆ ਕੀ ਵੀ ਉੱਥੋਂ ਲੱਖਾਂ ਲੋਕ ਟਰੈਕਟਰ, ਟਰਾਲੀਆਂ, ਜੋ ਕੁਛ ਉਹਨਾਂ ਦਾ ਕੋਈ ਸਰਦਾ ਬਣਦਾ ਸੀ, ਆਪਣੇ ਖਰਚੇ ਤੇ, ਕਿਸੇ ਬੰਦੇ ਨੇ ਕਿਸੇ ਨੂੰ ਪੈਸਾ ਨਹੀਂ ਦਿੱਤਾ, ਆਪਣੇ ਖਰਚੇ ਤੇ ਲੋਕ ਲੱਖਾਂ ਲੋਕ ਉੱਥੋਂ ਤੁਰ ਪਏ, ਠੀਕ ਹੈ। ਉਹ ਲੋਕ ਲੱਖਾਂ ਪਹੁੰਚੇ ਇੱਥੇ, ਤੇ ਜਦੋਂ ਆ ਗਏ ਲੋਕ ਤੇ ਇਹਨਾਂ ਨੇ ਬਾਅਦ ਚ ਕਿਹਾ ਵੀ ਸਾਨੂੰ ਪਰਮਿਸ਼ਨ ਮਿਲੀ ਹੈ ਬਾਹਰ-ਬਾਹਰ ਦੀ, ਪਿੰਡਾਂ ਪੁੰਡਾਂ 'ਚ ਜਾਣ ਦੀ ਪਰਮਿਸ਼ਨ ਮਿਲ ਗਈ ਹਰਿਆਣੇ ਦੇ ਵਿੱਚ, ਹੈਂ। ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਿੱਦਣ ਤੁਸੀਂ Modi Modi ਦੀ ਛਾਤੀ ਤੇ ਟਰੈਕਟਰ ਚੜਾਉਣ ਡਿਆ ਸੀ, ਉਹਦੀ ਪਰਮਿਸ਼ਨ ਤੁਸੀਂ ਕਿਹਦੇ ਕੋਲ ਲੈ ਲਈ? ਤੁਸੀਂ Modi ਦੀ ਛਾਤੀ ਤੇ ਟਰੈਕਟਰ ਚੜਾਏ, ਤੁਸੀਂ ਸੰਸਦ ਘੇਰ ਲਈ, ਤੁਸੀਂ ਲਾਲ ਕਿਲ੍ਹਾ ਘੇਰ ਲਿਆ, ਵੀ ਇਹ ਪਰਮਿਸ਼ਨਾਂ ਤੁਹਾਨੂੰ ਦਿੱਤੀਆਂ ਕਿਹਨੇ ਸੀ? ਪਹਿਲਾਂ ਮੈਨੂੰ ਇਹ ਦੱਸੋ ਵੀ ਤੁਸੀਂ ਜੇ ਤੁਹਾਡੇ ਕੋਲ ਉਦੋਂ ਪਰਮਿਸ਼ਨ ਨਹੀਂ ਸੀ ਹੈਗੀ ਤੇ ਲੱਖਾਂ ਲੋਕ ਸੱਦ ਕੇ ਤੁਹਾਨੂੰ ਪਰਮਿਸ਼ਨ ਲੈਣ ਦੀ ਲੋੜ ਕੀ ਪੈ ਗਈ ਸੀ? ਨਾਲੇ ਜਿਹੜੀ ਹਕੂਮਤ ਦੇ ਖਿਲਾਫ ਤੁਸੀਂ ਪ੍ਰੋਟੈਸਟ ਕਰ ਰਹੇ ਜੋ, ਸੰਘਰਸ਼ ਕਰ ਰਹੇ ਜੋ, ਉਸੇ ਹਕੂਮਤ ਕੋਲ ਤੁਸੀਂ ਪਰਮਿਸ਼ਨ ਲੈਣੀ ਹੈ ਰੂਟ ਦੀ। ਮਤਲਬ ਤੁਸੀਂ ਗੌਰਮੈਂਟ ਤੇ ਕਹਿੰਦੇ ਵੀ ਗੌਰਮੈਂਟ ਪ੍ਰੈਸ਼ਰ 'ਚ ਬੜੀ ਆ, ਹੈਂ। ਕੱਲ੍ਹ ਤੇ ਕਈ ਰੌਲਾ ਪਾਈ ਜਾਂਦੇ ਵੀ ਝੰਡਾ ਲਾਲ ਕਿਲ੍ਹੇ ਤੇ ਚੜ੍ਹਾਤਾ ਤੁਸੀਂ ਸਿੱਖਾਂ ਨੇ, ਤੇ ਗੌਰਮੈਂਟ ਅੱਗੇ ਬੜੀ ਪ੍ਰੈਸ਼ਰ 'ਚ ਸੀ ਤੇ ਹੁਣ ਗੌਰਮੈਂਟ ਤੇ ਪ੍ਰੈਸ਼ਰ ਲੱਥ ਗਿਆ ਸਾਰਾ। ਮਤਲਬ ਗੌਰਮੈਂਟ ਅੱਗੇ ਇੰਨੀ ਕੁ ਪ੍ਰੈਸ਼ਰ 'ਚ ਸੀ ਵੀ ਗੌਰਮੈਂਟ ਨੇ ਇੱਕ ਦਬਕਾ ਮਾਰਿਆ ਤੇ ਕਿਸਾਨ ਆਗੂਆਂ ਨੇ ਮਿੰਟੋ ਮਿੰਟ ਕਿਹਾ ਵੀ ਦੱਸੋ ਜੀ, ਅਸੀਂ ਤੁਹਾਡੇ ਬੜੇ ਬੀਬੇ ਪੋਤੇ ਹਾਂ, ਤੁਸੀਂ ਜਿਹੜੇ ਰਾਹ ਤੇ ਸਾਨੂੰ ਤੋਰੋਗੇ ਅਸੀਂ ਤੁਰਨ ਨੂੰ ਤਿਆਰ ਹਾਂ। ਹੂੰ ਪਹਿਲੇ ਕਹਿੰਦੇ ਉਹਨਾਂ ਨੇ ਉਹਨਾਂ ਨੇ ਨਾ ਜਲੀਲ ਬਹੁਤ ਕੀਤਾ ਕਿਸਾਨ ਆਗੂਆਂ ਨੂੰ। ਪਹਿਲਾਂ ਉਹਨਾਂ ਨੇ ਕਿਹਾ ਵੀ ਦਿੱਲੀ ਦੇ ਵਿੱਚ ਤੇ ਨਾਂ ਹੀ ਨਾ ਲਓ ਜਾਣ ਦਾ, ਇਹ ਕਹਿੰਦੇ ਠੀਕ ਹੈ। ਉਹਨਾਂ ਕਿਹਾ ਵੀ ਇੰਨੇ ਇੰਨੇ ਬੰਦੇ ਤੁਹਾਡੇ ਟਰੈਕਟਰਾਂ ਤੇ ਬਹਿਣਗੇ, ਇੰਨੇ ਟਰੈਕਟਰ ਪੰਜ ਹਜ਼ਾਰ, ਪੰਜ ਹਜ਼ਾਰ, ਪੰਜ ਹਜ਼ਾਰ, ਪੰਦਰਾਂ ਹਜ਼ਾਰ ਟਰੈਕਟਰ ਦੀ ਤੁਹਾਨੂੰ ਇਜਾਜ਼ਤ ਹੈ। ਤੇ ਜੇ ਪੰਦਰਾਂ ਹਜ਼ਾਰ ਦੀ ਇਜਾਜ਼ਤ ਤੁਹਾਨੂੰ ਮਿਲਣੀ ਸੀ ਤੇ ਤੁਸੀਂ ਲੱਖ ਡੇਢ ਲੱਖ ਟਰੈਕਟਰ ਪਿੰਡੋਂ ਕੀ ਕਰਨ ਮੰਗਾਇਆ ਸੀ? ਉਦਣ ਚੜੂਨੀ ਸਾਹਿਬ ਵੀ ਕਹਿੰਦੇ ਸੀ ਵੀ ਟਰੈਕਟਰ ਧੂਫ ਦੇਣ ਨੂੰ ਮੰਗਾਏ ਅਸੀਂ, ਅਸੀਂ ਰੋਕਾ ਭੰਨਾਂਗੇ, ਹੈਂ। ਤੇ ਹੁਣ ਚੜੂਨੀ ਸਾਹਿਬ ਵੀ ਕਹਿੰਦੇ ਵੀ ਨਾ ਜੀ, ਮੇਰੇ ਤੋਂ ਵੱਡਾ ਦੇਸ਼ ਭਗਤੀ ਕੋਈ ਨਹੀਂ ਹੈਗਾ ਦੁਨੀਆ ਦੇ ਉੱਤੇ। ਹੂੰ ਇਸ ਕਰਕੇ ਜੇ ਤੁਹਾਡੀਆਂ ਲੱਤਾਂ ਪਹਿਲਾਂ ਨਹੀਂ ਸੀ ਭਾਰ ਝੱਲਦੀਆਂ ਤਾਂ ਤੁਸੀਂ ਕਮਿਟਮੈਂਟ ਲੋਕਾਂ ਦੇ ਨਾਲ ਉਨੀ ਕੁ ਕਰਦੇ ਜਿੰਨੀ ਕੁ ਨਿਭ ਜਾਂਦੀ। ਹੁਣ ਜਿਹੜੇ ਜੋ ਤੁਸੀਂ ਕਈ ਵਾਰ ਪਤਾ ਕੀ ਹੁੰਦਾ, ਫੋਰ ਐਗਜ਼ਾਮਪਲ ਤੁਸੀਂ ਸੁਣੋ ਵੀ ਮੈਂ ਮੈਂ ਕਿਸੇ ਚੀਜ਼ ਨੂੰ ਲੀਡ ਕਰਦਾ, ਮੈਂ ਵੀਹਾਂ ਪੱਚੀਆਂ ਬੰਦਿਆਂ ਨੂੰ ਕਹਾਂ ਵੀ ਆ ਜਾਓ ਵੀ ਆਪਾਂ ਫਲਾਣੇ ਥਾਂ ਤੇ ਜਾ ਕੇ ਚੜ੍ਹਾਈ ਕਰਨੀ ਹੈ, ਹੂੰ ਤੇ ਬਾਅਦ ਐਂ ਜੋਸ਼ ਜੂਸ਼ ਚੰਗੀ ਤਰ੍ਹਾਂ ਭਰ ਕੇ ਤੇ ਬਾਅਦ ਲਾਗੇ ਜਾ ਕੇ ਜੇ ਮੇਰੀ ਲੱਤਾਂ ਕੰਬਣ ਡਹਿ ਪੈਣ ਤੇ ਉਹ ਬੰਦੇ ਕਹਿਣ ਵੀ ਨਹੀਂ ਅਸੀਂ ਤਾਂ ਹੁਣ ਚੜ੍ਹਾਈ ਕਰਨੀ, ਅਸੀਂ ਘਰੋਂ ਆਏ ਵੀ ਅਸੀਂ ਤਾਂ ਨਹੀਂ ਤੇਰੇ ਵਰਗੇ ਬੇਗੈਰਤ ਹੈਗੇ, ਤੇ ਮੈਂ ਬਾਅਦ 'ਚ ਕਹਾਂ ਵੀ ਠੀਕ ਹੈ ਤੁਸੀਂ ਗੱਦਾਰ ਜੋ, ਗੱਦਾਰ ਤੇ ਤੁਸੀਂ ਜੋ ਜਿਹੜੇ ਮੌਕੇ ਤੇ ਤੁਸੀਂ ਮੁੱਕਰੇ ਜੋ, ਗੱਦਾਰ ਉਹ ਲੋਕ ਕਿੱਦਾਂ ਹੋ ਗਏ ਜਿਹੜੇ ਜਿਨ੍ਹਾਂ ਨੇ ਤੁਹਾਡੀ ਕਹੀ ਗੱਲ ਦੇ ਉੱਤੇ ਮਤਲਬ ਜਿਹੜੇ ਤੁਸੀਂ ਰੂਟ ਤੈਅ ਕੀਤਾ ਸੀ ਉੱਤੇ ਮਾਰਚ ਕੀਤਾ, ਉਹ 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 ਗੱਦਾਰ ਲੋਕ ਕਿੱਦਾਂ ਹੋ ਗਏ, ਹੈਂ? ਤੁਸੀਂ ਗੱਦਾਰ ਜੋ ਨਾ ਜਿਨ੍ਹਾਂ ਨੇ ਸਰਕਾਰੀ ਸਰਕਾਰੀ ਰੂਟ ਤੇ ਰੈਲੀ ਕੱਢਣ ਵਾਲੇ ਦੇਸ਼ ਭਗਤ ਤੇ ਜਿਹੜੇ ਇਨਕਲਾਬੀ ਹੋ ਗਏ, ਤੇ ਜਿਹੜੇ ਜਿਹੜੇ ਦਿੱਲੀ ਦੇ ਅੰਦਰ ਜਿਨ੍ਹਾਂ ਵੜ ਕੇ ਜਿਨ੍ਹਾਂ ਬੈਰੀਕੇਡ ਭੰਨੇ, ਹੈਂ, ਜਿਨ੍ਹਾਂ ਜਿਹੜੇ ਜ਼ਖਮੀ ਹੋਏ, ਜਿਨ੍ਹਾਂ 'ਚ ਇੱਕ ਨੌਜਵਾਨ ਸ਼ਹੀਦ ਹੋ ਗਿਆ ਤੇ ਇੱਕ ਪਤਾ ਨਹੀਂ ਕਿੰਨੇ ਕੁ ਹੋਰ ਅੰਦਰ ਕੇਸਾਂ ਕੂਸਾਂ 'ਚ ਤਾੜੇ ਗਏ ਆ, ਉਹ ਬੰਦੇ ਮਤਲਬ ਸਾਰੇ ਗੱਦਾਰ ਹੋ ਗਏ ਤੇ ਤੁਸੀਂ ਸਿਆਣੇ ਬਣ ਗਏ, ਹਨਾ। ਤੇ ਉਹ ਹੁਣ ਉਹ ਤੋਂ ਬਾਅਦ 'ਚ ਜਦੋਂ ਲਾਲ ਕਿਲ੍ਹੇ ਵਾਲੀ ਘਟਨਾ ਹੋਈ ਹੈ ਨਾ,
ਵੀਰੋ, ਸੀਐਮ Bagwantman ਸਾਹਿਬ, ਉਹ ਤੁਸੀਂ ਦੇਖਿਆ ਫੋਨ ਕਰ ਰਹੇ ਆ, ਕਿੱਡੇ ਪਰੇਸ਼ਾਨ ਹੈ, ਦਿਲ ਟੁੱਟਾ ਹੋਇਆ ਵਾ ਕਿ ਕੇਂਦਰ ਸਰਕਾਰ ਨੇ ਉਹਨੂੰ ਝਟਕਾ ਦੇ ਦਿੱਤਾ। ਕੇਂਦਰ ਸਰਕਾਰ ਨੇ ਕਿਹਾ ਕੋਈ ਨਹੀਂ ਜਾਣਾ, ਇੱਥੇ ਹੀ ਰਹਿ ਕੇ ਮੈਚ ਦੇਖੋ। ਤੇ Bagwantman ਸਾਹਿਬ ਹੁਣ ਕਾਫੀ ਉਦਾਸ ਹੈ, ਟੀਮ ਨੂੰ ਤਸੱਲੀਆਂ ਦੇ ਰਹੇ ਆ। ਦੂਸਰਾ ਵੀਰੋ, ਭਾਈ Amritpal Singh ਨੂੰ ਲੈ ਕੇ ਅਸਲ ਖਬਰ ਵੱਡੀ ਇਹੀ ਹੈ। ਚਲੋ ਇੱਕ ਚੰਗੀ ਖਬਰ ਹੈ ਵੀਰੋ ਕਿ ਭਾਈ Amritpal Singh ਜਿੰਨਾ ਛੇਤੀ ਵੀਰੋ ਬਾਹਰ ਆ ਜਾਣ, ਆ ਕੇ ਖਡੂਰ ਸਾਹਿਬ ਦੀ ਆਵਾਮ, ਏਡੀ ਵੱਡੀ ਤਾਦਾਦ ਵਿੱਚ ਲੋਕਾਂ ਨੇ ਵੋਟ ਦਿੱਤੇ ਹੈ, ਉਹਨਾਂ ਦੇ ਫਤਵਾ ਜਾਰੀ ਕੀਤਾ ਵਾ, ਆਪਣਾ ਨੁਮਾਇੰਦਾ ਚੁਣਿਆ। ਹੁਣ ਉਸ ਆਵਾਮ ਦੇ ਨਾਲ ਵੀ ਇੱਕ ਤਰ੍ਹਾਂ ਦਾ ਧੱਕਾ ਹੋ ਰਿਹਾ, ਜਦੋਂ ਉਹਨਾਂ ਦਾ ਮੁੰਤਖਬ ਨੁਮਾਇੰਦਾ ਅਸੈਂਬਲੀ ਦੇ ਇਜਲਾਸ ਦੇ ਵਿੱਚ ਨਹੀਂ ਜਾਏਗਾ, ਉਹਨਾਂ ਦੇ ਮਸਾਇਲ ਨੂੰ ਕੌਣ ਚੁੱਕੇਗਾ, ਉਹਨਾਂ ਦੇ ਮਸਾਇਲ ਨੂੰ ਕੌਣ ਹੱਲ ਕਰੇਗਾ, ਉਹ ਕਿਹਦੇ ਕੋਲ ਜਾਣ? ਵੀਰੋ, ਇਹ ਵੱਡੇ ਸਵਾਲ ਹੈਗੇ ਆ। ਇਸ ਕਰਕੇ ਕੇਂਦਰ ਸਰਕਾਰ ਤੇ ਜਿਹੜੀ ਪੰਜਾਬ ਸਰਕਾਰ ਹੈ, ਉਹਨਾਂ ਨੂੰ ਚਾਹੀਦਾ ਵਾ ਕਿ ਭਾਈ Amritpal Singh ਦੀ ਐਨਐਸਏ ਜਿਹੜੇ ਆ ਉਹਨੂੰ ਖਤਮ ਕਰਨ ਤੇ ਜਲਦੀ ਤੋਂ ਜਲਦੀ ਬਾਹਰ ਆਣ ਕੇ ਆਪਣੇ ਲੋਕਾਂ ਦਾ ਉਹ ਜਿਹੜੇ ਰਾਈਟਸ ਹੈ, ਉਹਨਾਂ ਦੇ ਜਿਹੜੇ ਮੁਤਾਲਬੇ ਹੈ, ਜਿਹੜੇ ਮਸਲੇ ਆ, ਉਹਨਾਂ ਨੂੰ ਹੱਲ ਕਰਾਉਣ, ਕੇਂਦਰ ਸਰਕਾਰ ਤੱਕ ਪਹੁੰਚਾਉਣ, ਪੰਜਾਬ ਸਰਕਾਰ ਤੱਕ ਪਹੁੰਚਾਉਣ। ਤੇ ਜਿਹੜੀ ਇੱਕ ਆਜ਼ਾਦ ਡੈਮੋਕ੍ਰੇਸੀ ਹੈ, ਉਹਦੇ ਵਿੱਚ ਸਭ ਨੂੰ ਆਪਣੀ ਰਾਏ, ਆਜ਼ਾਦੀ ਤੇ ਬੋਲਣ ਦਾ ਹੱਕ ਹੋਣਾ ਚਾਹੀਦਾ ਵਾ। ਅਗਰ ਅੰਮ੍ਰਿਤਪਾਲ ਆ ਕੇ ਦੁਬਾਰਾ ਜੇਲ੍ਹ ਤੋਂ ਕੋਈ ਨਵਾਂ ਕਾਰਵਾਈ ਕਰਦਾ, ਕਾਂਡ ਕਰਦਾ ਵਾ, ਗੈਰ ਕਾਨੂੰਨੀ ਕੰਮ ਕਰਦਾ, ਤੇ ਫਿਰ ਉਹਨੂੰ ਜੇਲ੍ਹ 'ਚ ਪਾ ਦੇਣਾ ਚਾਹੀਦਾ। ਅਸੀਂ ਖੁਦ ਇਹਦੇ ਨਾਲ ਹੈ ਵੀਰੋ। ਤੇ ਵੀਰੋ, ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।